ਕ੍ਰੇਨ ਦੁਰਘਟਨਾ ਦੇ ਸ਼ਿਕਾਰ ਫੌਜੀ ਜਵਾਨ ਦੀ ਹੋਈ ਮੌਤ ਪਿੰਡ ਵਿੱਚ ਸੋਗ ਦੀ ਲਹਿਰ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਦਿਵਾਨੀ ਬਲ ਕਲੰਦਰ ਰਹਿਣ ਵਾਲਾ ਕਰਮਵੀਰ ਸਿੰਘ ਅਸਾਮ ਵਿੱਚ ਡਿਊਟੀ ਦੌਰਾਨ ਸ਼ਹੀਦ ਹੋ ਗਿਆ ਇਹ ਨੌਜਵਾਨ ਪਿਛੇ 16 ਸਾਲਾਂ ਤੋਂ 97 ਪ੍ਰਿੰਕ ਕਨੈਕਸ਼ਨ ਕੰਪਨੀ ਵਿੱਚ ਕੰਮ ਕਰਦਾ ਸੀ ਅਤੇ ਇਹ ਮਹਿਕਮਾ ਜਲ ਸੈਨਾ, ਥਲ ਸੈਨਾ ਅਤੇ ਵਾਜੂ ਸੈਨਾ ਦੇ ਨਾਲ ਸਿਰਕਾਂ ਪੁਲ, ਸੁਰੰਗਾਂ ਤੇ ਮੋਰਚੇ ਬਣਾਉਣ ਦਾ ਇੱਥੋਂ ਤੱਕ ਕਿ ਭਾਰਤੀ ਸੈਨਾ ਲਈ 에어ਪੋਰਟ ਬਣਾਉਂਦਾ ਵੀ ਕੰਮ ਕਰਦਾ ਸੀ ਕਰਮਵੀਰ ਸਿੰਘ ਆਪਣੇ ਪਿੱਛੇ ਆਪਣੀ ਮਾਤਾ ਪਿਤਾ ਪਤਨੀ ਅਤੇ 14 ਸਾਲਾਂ ਦਾ ਬੱਚੇ ਨੂੰ ਛੱਡ ਕੇ ਗਿਆ ਹੈ ਜਦੋਂ ਕਿ ਕਰਮਵੀਰ ਸਿੰਘ ਦੀ ਮੌਤ ਦੀ ਖਬਰ ਵਿੱਚ ਪਿੰਡ ਵਾਸੀਆਂ ਨੂੰ ਪਤਾ ਲੱਗਾ ਤਾਂ ਉਦੋਂ ਹੀ ਪਿੰਡ ਅਤੇ ਨਾਲ ਦੇ ਲੱਗਦੇ ਇਲਾਕਿਆਂ ਵਿੱਚ ਸੋਗ ਦੀ ਲਹਿਰ ਪਾਈ ਜਾ ਰਹੀ ਹੈ ਕਰਮਵੀਰ ਸਿੰਘ ਦੇ ਭਰਾ ਨੇ ਜਾਣਕਰ ਜਿੰਦੇ ਦੱਸਿਆ ਕਿ ਉਹਨਾਂ ਨੂੰ ਇੱਕ ਫੋਨ ਆਇਆ ਸੀ ਕਿ ਉਹਨਾਂ ਦੇ ਭਰਾ ਦਾ ਕ੍ਰੇਨ ਚਲਾਉਂਦੇ ਹੋਏ ਐਕਸੀਡੈਂਟ ਹੋ ਗਿਆ ਤੇ ਥੋੜੀ ਜਿਹੀ ਦੇਰ ਬਾਅਦ ਫਿਰ ਇੱਕ ਫੋਨ ਆ ਗਿਆ ਕਿ ਉਹਨਾਂ ਦਾ ਭਰਾ ਸ਼ਹੀਦ ਹੋ ਗਿਆ ਹੈ ਉਸ ਦੀ ਮ੍ਰਿਤਿਕ ਦੇ ਪਿੰਡ ਵਿੱਚ ਪਹੁੰਚੀ ਹੈ ਤੇ ਇਸੇ ਮੈਕਮੇਂ ਦੇ ਵਿੱਚੋਂ ਸੇਵਾ ਮੁਕਤ ਹੋ ਕੇ ਆਏ ਪਿੰਡ ਵਾਸੀਆਂ ਨੇ ਕਿਹਾ ਕਿ ਮੈਕਮਾ ਕੇਂਦਰ ਦੀ ਸਰਕਾਰ ਦੇ ਅੰਡਰ ਹੁੰਦਾ ਹੈ ਤੇ ਸੈਨਾ ਦੇ ਨਾਲ ਹੀ ਇਹ ਸਾਰਾ ਕੰਮ ਕਰਦਾ ਹੈ ਸੈਨਾ ਦੇ ਜਿੰਨੇ ਵੀ ਕੰਮ ਹੁੰਦੇ ਹਨ ਸਾਡਾ ਮੈਕਮਾ ਹੀ ਕਰਦਾ ਹੈ ਤੇ ਸਾਰੀਆਂ ਸਹੂਲਤਾਂ ਸਾਨੂੰ ਸੈਨਾ ਵਾਲਿਆਂ ਹੀ ਮਿਲਦੀਆਂ ਹਨ ਵਰਦੀ ਵੀ ਅਸੀਂ ਫੌਜ ਵਾਲੀ ਹੀ ਪੁੰਦੇ ਹਾਂ ਸਾਨੂੰ ਮਾਣ ਇਸ ਗੱਲ ਦਾ ਹੈ ਕਿ ਸਾਡੇ ਪਿੰਡ ਦਾ ਨੌਜਨ ਸ਼ਹੀਦ ਹੋਇਆ ਹੈ ਪਰ ਦੁੱਖ ਉਸ ਤੋਂ ਜ਼ਿਆਦਾ ਹੈ ਕਿਉਂਕਿ ਉਸ ਦੇ ਪਿੱਛੇ ਇੱਕ 14 ਸਾਲਾਂ ਦਾ ਪੁੱਤਰ ਤੇ ਆਪਣੇ ਮਾਪਿਆਂ ਨੂੰ ਛੱਡ ਗਿਆ ਹੈ। JDH ਫੈਸ਼ਨ ਨਿਊ ਜੰਗੀ ਦੀ ਹੱਟੀ ਇੱਥੇ ਲੇਡੀ ਸੂਟ ਪਲਾਜ਼ੋ ਸੂਟ ਲਹਿੰਗੇ ਕੋਟੀਆਂ ਸਵੈਟਰ ਲੇਡੀ ਜੀਨ ਪੈਂਟ ਟੌਪ ਪਾਰਟੀ ਵੇਅਰ ਸੂਟ ਡੇਲੀ ਵੇਅਰ ਸੂਟ ਬਾਜ਼ਾਰ ਨਾਲ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਪਤਾ ਨੋਟ ਕਰੋ ਨੇੜੇ ਵਿਜੇ ਮੈਡੀਕਲ ਸਟੋਰ ਧਾਰੀਵਾਲ ਨਿਊ ਜੰਗੀ ਦੀ ਹੱਟੀ ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤਾ ਗਿਆ ਹੈ ਸ਼੍ਰੀ ਰਾਦੇ ਕਲਾਥ ਹਾਊਸ ਅਤੇ ਬੁਟੀਕ ਜਿੱਥੇ ਤੁਹਾਨੂੰ ਅਨਸਿੱਤੇ ਲੇਡੀ ਸੂਟ रेडीमेड सूट ਅਤੇ ਬੱਚਿਆਂ ਦੇ ਰੈਡੀमेड ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਰ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ ਪਤਾ ਨੋਟ ਕਰੋ ਸ਼੍ਰੀ ਰਾਦੇ ਕਲਾਸ ਤੋਂ ਉਸਦੇ ਬੁਟੀਕ ਨੇੜੇ ਅਮਰ ਕਲੀਨਿਕ ਡੜਵਾ ਰੋਡ ਢਾੜੀਵਾਲ ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ ਉਹ ਜੀ ਬ੍ਰਦਰ ਹੀ ਮੇਰਾ ਵੱਡਾ ਜੋ ਗ੍ਰਿਪ ਚ ਨੌਕਰੀ ਕਰਦੇ ਹਨ ਉਹਨੂੰ 14-15 ਸਾਲ ਹੋ ਗਏ ਹਨ ਨੌਕਰੀ ਕਰਦੇ ਹਨ ਤੇ ਉੱਥੇ ਨੌਕਰੀ ਡਿਊਟੀ ਦਿਨਾ ਨਹੀਂ ਕੋ ਹਾਸਾ ਹੋਇਆ ਕਰੇਨ ਤੇ ਕਰੇ ਇਤਿਹਾਸਾ ਹੋਣ ਕਰਕੇ ਉਹਨਾਂ ਦੀ ਗੱਤੋ ਵੀ ਹੈ ਤੇ ਅਜ ਹੁਣ ਕਰਕੇ ਇੱਕ ਬੇਟਾ ਉਹਨਾਂ ਦਾ 14-15 ਸਾਲ ਦਾ ਵਾਈਫ ਆ ਮਾਤਾ ਪਿਤਾ ਨੇ ਇੱਕ ਮਲੂ ਨਾਰਮਲ ਪਰਿਵਾਰਾਂ ਜੀ ਹੈ ਤੇ ਬੜਾ ਔਖਾ ਹੋ ਗਿਆ ਜੀ ਕੀ ਕਰੀਏ ਹੁਣ ਸਾਡਾ ਤੁਹਾਨੂੰ ਮੱਦਾ ਪਤਾ ਲੱਗਾ ਵੀ ਉਹਨਾਂ ਦੇ ਇੱਕ ਕੋਈ ਫਰੈਂਡ ਦਾ ਹੀ ਫੋਨ ਆਇਆ ਕਿ ਉਹ ਅਜ ਨਾਲ ਉਹਦਾ ਬ੍ਰਦਰ ਤੁਹਾਡੇ ਦਾ ਐਕਸੀਡੈਂਟ ਹੋ ਗਿਆ ਐਕਸੀਡੈਂਟ ਹੋਣ ਕਰਕੇ ਨਾ ਸਾਡਾ ਸੱਟ ਲੱਗ ਗਈ ਹੈ ਤੇ ਉਸ ਤੋਂ ਬਾਅਦ ਅਸੀਂ ਇਹਨੂੰ ਦੁਬਾਰਾ ਫੋਨ ਕਰਕੇ ਉਹਨਾਂ ਨੂੰ ਪੁੱਛਿਆ ਵਾ ਤੇ ਉਹਨਾਂ ਨੂੰ ਕੋਈ ਦੱਸਿਆ ਨਹੀਂ ਪੈਣਾ ਮੁੜ ਕੇ ਫੇਰ ਅਸੀਂ ਇੱਕ ਦੋ ਵਾਰੀ ਹੋਰ ਬੰਦਿਆਂ ਨਾਲ ਕੰਟੈਕਟ ਕੀਤਾ ਉਹ ਤੋਂ ਬਾਅਦ ਜੀ ਸ਼ਾਮ ਨੂੰ ਉਹਨਾਂ ਨੂੰ 6 ਵਜੇ ਦਾ ਪਤਾ ਲੱਗਾ ਵਾ ਇਹ ਤੁਹਾਡੇ ਬ੍ਰਦਰ ਦੀ ਡੈਥ ਹੋ ਗਈ ਹੈ ਤੇ ਕੀ ਕਰਦੇ ਸੀ ਉੱਥੇ ਗ੍ਰਫ ਦੇ ਵਿੱਚ ਗ੍ਰਫ ਦੇ ਵਿੱਚ ਜੀ ਇਹ ਦੋ ਜਿਹਰੇ ਆਪਰੇਟਰ ਹਨ ਕਰੇਨਾ ਕਰੋਨਾ ਚਲਾਉਂਦੇ ਹਨ ਤੇ ਕੀ ਕਿਦਾਂ ਰੋਡ ਤੇ ਕੋਈ ਪਾੜੀ ਪੂੜੀ ਰੋਡ ਕਟਿੰਗ ਕਰਨ ਲਏ ਹਨ ਉੱਚ ਹਾਦਸਾ ਹੋ ਗਿਆ ਹੋਰ ਹਾਦਸਾ ਹੋ ਗਿਆ ਤੇ ਤੇ ਪਰਿਵਾਰ ਲਾਸਟ ਟਾਈਮ ਉਹਦਣ ਹੀ ਜੀ 11 12 ਵਜੇ ਨਾਲ ਗੱਲ ਹੋਈ ਹੈ ਤੇ ਠੀਕ ਠਾਕ ਹਨ ਨੋਰਮਲ ਗੱਲਾਂ ਜੋ ਆਮ ਪਰਿਵਾਰ ਦੇ ਵਿੱਚ ਹੁੰਦੀਆਂ ਨੇ ਕੀ ਹਾਲ ਚਾਲ ਇੱਕ ਦੂਜੇ ਦਾ ਵੀ ਠੀਕ-ਠਾਕ ਨੇ ਸਾਰੇ ਕਿਹੜਾ ਐਸਾ ਸੁਪਨਾ ਸੀ ਪਰਿਵਾਰ ਦੇ ਵਿੱਚ ਸੁਪਨੇ ਆ ਜੀ ਜਦੋਂ ਬੱਲੋ ਹੱਥ ਦਾ ਖੇਡਦਾ ਪਰਿਵਾਰ ਹੋਏ ਤੇ ਬੜੇ ਸੁਪਨੇ ਹੁੰਦੇ ਨੇ ਜੀ ਬੰਦੇ ਦੇ ਇਹ ਦੱਸੀਏ ਜੀ ਤੁਹਾਨੂੰ ਹੁਣ ਜੇ ਮੇਰੇ ਵਰਤਾਂ ਸੀ ਸਾਰੇ ਇਲਾਕੇ ਨਾਲ ਬਹੁਤ ਵਧੀਆ ਜੀ ਕੋਈ ਗਾਲੀ ਨਹੀਂ ਆ ਸਾਰਾ ਤੁਹਾਡਾ ਨਗਰ ਕੋਲੋਤਾ ਪੁੱਛ ਸਕਦੇ ਹੋ ਤੁਸੀਂ ਬਹੁਤ ਮਨਸਾਰ ਬੰਦੇ ਹਾਂ ਇਹ ਗਲੀ ਨਹੀਂ ਜੀ ਇਦਾਂ ਦੀ ਕਦੋਂ ਛੁੱਟੀ ਕੱਟ ਕੇ ਆਇਆ ਛੁੱਟੀ ਕੱਟ ਕੇ ਜੀ 20 22 ਦਿਨ ਹੋਏ ਗਿਆ ਨੂੰ ਹਾਂ ਜੀ ਤੇ ਬਿਆਸ ਤੋਂ ਮੈਂ ਹੀ ਚੜਾ ਕੇ ਆਇਆ ਉਹਨਾਂ ਨੇ ਕਦੋਂ ਆ ਰਹੀ ਬਾੜੀ ਮੀਟ ਕੇ ਵੀ ਕਦੋਂ ਆ ਰਹੀ ਉਹ ਰਿਤਿਕ ਦੇਰ ਜੀ ਕੱਲ ਨੂੰ ਆ ਰਹੀ ਹੈ ਜੀ ਜੀ ਮੇਰਾ ਨਾਮ ਐਮਟੀ ਡਰ ਜਗਤਾਰ ਸਿੰਘ ਜੀ ਸਰ ਜੀ ਤੁਸੀਂ ਵੈਸੇ ਬੈਕ ਵਿੱਚ ਚਾਹੇ ਹੋ ਇਹ ਜੀ ਇਦਾਂ ਹੈ ਕਿ ਸਾਡਾ ਇਹ ਪੀਵੀ ਵਿੱਚ ਤੇ ਹੁੰਦਾ ਵਾ ਬਿਆਰੋ ਬਾਲਰ ਰੋਡ ਵੈਸੇ ਇਹਦਾ ਨਾਮ ਹੈ ਜਨਰਲ ਰਜ਼ਰਵ ਇੰਜੀਨੀਅਰਸ ਫੋਰਸ ਸ਼ੀਮਾ ਸ਼ਰਕ ਸੰਗਠਨ ਬਾਲਰ ਰੋਡ ਹਾਂ ਇਕ ਜਲਥਾਨਾ ਥਲਸਨਾ ਹੋਈ ਇਸ ਨਾਲ ਤਾਂ ਦੱਸ ਕਿ ਕਿੰਨੇ ਤੱਕ ਆਰਮੀ ਦਾ ਕੰਮ ਕਰਦੇ ਆ ਇਹ ਰਿਪੋਰਟ ਬਣਾਉਣੇ ਮੋਰਚੇ ਬਣਾਉਣੇ ਹੋਰ ਜੋ ਵੀ ਮਤਲਬ ਰੋਡ ਬਣਾਉਣੇ ਬ੍ਰਿਜ ਬਣਾਉਣੇ ਇਹ ਸਾਰਾ ਸਾਡੇ ਮੈਘੇ ਮੈਨੂੰ ਦਿੱਤਾ ਹੋਇਆ ਹੈ ਤੇ ਸ਼੍ਰੀ ਨਗਰ ਵੀ ਰਹੇ ਨੇ 109 ਆਰਸੀਸੀ ਰੋਡ ਕਨੈਕਸ਼ਨ ਕੰਪਨੀ ਫਿਰ 54 ਲੈ 54 ਵਿੱਚ ਵੀ ਰਹੇ ਨੇ ਤੇ ਫਿਰ ਰਹੇ ਜੇ ਮੇਰੇ ਖਿਆਲ ਨਾਲ ਸ਼ਿਮਲਾ ਵੀ ਰਹੇ ਨੇ ਹਾਂ 116 ਆਤੀ ਸੀ ਕੱਲ ਕੀ ਹੋਇਆ ਲੱਗਾ ਕੁਝ ਪਤਾ ਹਾਂਜੀ ਕੱਲ ਜਿਹੜਾ ਹਾਦਸਾ ਹੋਇਆ ਕਿ ਕੱਲ ਦੇ ਇੰਦਾ ਜਿੱਦਾਂ ਸੁਣ ਕੇ ਆਪਾਂ ਨੂੰ ਆਉਣ ਡਿਆ ਕਿ ਮੈਨੂੰ ਡੋਜ਼ਰ ਚਲਾਉਣ ਡਿਆ ਸੀ ਬਲਾਸਟਿੰਗ ਹੋਇਆ ਬਲਾਸਟਿੰਗ ਤੋਂ ਬਾਅਦ ਇਹਨੇ ਡੋਜ਼ਰ ਮਾਰਚ ਕੀਤਾ G50 ਡੋਜ਼ਰ ਸੀ ਉਹ ਪਹਾੜ ਹਿਲੇਆ ਉਹ ਤੋਂ ਇੱਕਦਮ ਪਹਾੜ ਉੱਤੇ ਆਣ ਕੇ ਡਿੱਗ ਪਿਆ ਤਾਂ